ਸੋ ਅੱਗੇ ਵਧਾਂਗੇ ਤੇ ਗੱਲ ਹੁਣ ਕਰਾਂਗੇ ਮੌਸਮ ਦੀ। Punjab ਦੇ ਵਿੱਚ ਮੌਸਮ ਜਿਹੜਾ ਹੈ ਉਹ ਲਗਾਤਾਰ ਕਰਵਟ ਲੈ ਰਿਹਾ ਸੀਗਾ। ਅਨਾਜ ਜਿਹੜਾ ਹੈ ਮੰਡੀਆਂ ਦੇ ਵਿੱਚ ਪਿਆ ਹੋਇਆ ਸੀ, ਮੀਂਹ ਪਿਆ ਤਾਂ ਮੀਂਹ ਦੇ ਕਰਕੇ ਜਿਹੜਾ ਹੈ ਅਨਾਜ ਖਰਾਬ ਵੀ ਹੁੰਦਾ ਹੋਇਆ ਨਜ਼ਰ ਆਇਆ। ਤਾਂ ਉਹ ਹਾਲਾਤ ਵੀ ਜਿਹੜੇ ਲਿਵਿੰਗ ਇੰਡੀਆ ਲਗਾਤਾਰ ਤੁਹਾਨੂੰ ਦਿਖਾ ਰਿਹਾ ਹੈ। ਕਈ ਥਾਵਾਂ ਦੇ ਉੱਤੇ ਲਿਫਟਿੰਗ ਨਹੀਂ ਹੋ ਰਹੀ ਹੈਗੀ, ਲਿਫਟਿੰਗ ਦੀ ਸਮੱਸਿਆ ਆ ਰਹੀ ਹੈ, ਕਿਤੇ ਲਿਫਟਿੰਗ ਸ਼ੁਰੂ ਹੋ ਗਈ ਹੈ, ਉਹ ਸਾਰੀਆਂ ਚੀਜ਼ਾਂ ਲਗਾਤਾਰ ਚੱਲ ਰਹੀਆਂ ਨੇ। ਸਾਡੇ ਨਾਲ ਇਸ ਵੇਲੇ ਸਾਡੇ ਸਹਿਯੋਗੀ ਲਗਾਤਾਰ ਮੰਡੀ ਦੇ ਵਿੱਚੋਂ ਦੀ ਜੁੜੇ ਹੋਏ ਨੇ, ਜੋ ਗਰਾਊਂਡ ਰਿਪੋਰਟ ਸਾਨੂੰ ਦੇਣਗੇ। ਸਨੀ ਚੋਪੜਾ ਇਸ ਵੇਲੇ ਸਾਡੇ ਨਾਲ ਫਿਰੋਜ਼ਪੁਰ ਤੋਂ ਜੁੜੇ ਹੋਏ ਨੇ। ਸਨੀ, ਕੀ ਕੁਝ ਇਸ ਵੇਲੇ ਫਿਰੋਜ਼ਪੁਰ ਦੇ ਵਿੱਚ ਤਸਵੀਰਾਂ ਨੇ? ਸਾਡੇ ਨਾਲ ਰਾਜਵਿੰਦਰ ਵੀ ਲੁਧਿਆਣਾ ਤੋਂ ਜੁੜੇ ਹੋਏ ਨੇ। ਫਿਰੋਜ਼ਪੁਰ ਤੋਂ ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ, ਇਸ ਵੇਲੇ ਕੀ ਹਾਲਾਤ ਨੇ?
ਹਾਂ ਬਿਲਕੁਲ ਅਨੂ, ਫਿਰੋਜ਼ਪੁਰ ਦੀ ਮੰਡੀਆਂ ਦੀ ਅਸੀਂ ਗੱਲ ਕਰਦੇ ਹਾਂ ਤਾਂ ਡਿਪਟੀ ਕਮਿਸ਼ਨਰ ਨੇ ਦੌਰਾ ਵੀ ਕੀਤਾ ਹੋਇਆ, ਪਰ ਮੌਸਮ ਜਿਹੜਾ ਲਗਾਤਾਰ ਕਿਸਾਨਾਂ ਨੂੰ ਚਿੰਤਾ।
ਹੈਗਾ। ਕਿਸਾਨ ਆਪਣੀ ਫਸਲ ਦੀ ਕਟਾਈ ਕਰਕੇ ਮੰਡੀਆਂ ਦੇ ਵਿੱਚ ਲੈ ਕੇ ਆ ਰਹੇ ਹੈਗੇ ਆ। ਤਾਂ ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਇਸ ਵੇਲੇ ਮੰਡੀ ਦੇ ਕੀ ਹਾਲਾਤ ਹੈ। ਮੰਡੀ ਦੇ ਵਿੱਚ ਬੋਰੀਆਂ ਦੇ ਅੰਬਾਰ ਲੱਗੇ ਹੋਏ ਨੇ। ਕਿਸਾਨ ਆਪਣੀ ਫਸਲ ਲੈ ਕੇ ਆ ਰਹੇ ਆ ਕਟਾਈ ਕਰਕੇ ਤੇ ਉਹਨਾਂ ਦੀ ਭਰਾਈ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਬੋਲੀ ਜਿਹੜੀ ਹੈ ਉਹ ਜਲਦੀ ਹੋ ਜਾਂਦੀ ਹੈ ਤੇ ਉਸ ਦੀ ਭਰਾਈ ਵੀ ਜਿਹੜੀ ਹੈ ਉਹ ਨਾਲੋਂ ਨਾਲ ਹੋ ਰਹੀ ਹੈ। ਤਾਂ ਲਿਫਟਿੰਗ ਵੀ ਜਿਹੜੀ ਤਸਵੀਰ ਹੈ, ਲਿਫਟਿੰਗ ਵੀ ਦਿਖਾ ਦੇਣਾ ਚਾਹੁੰਦੇ ਆ ਕਿ ਲਿਫਟਿੰਗ ਵੀ ਜਿਹੜੀ ਹੈ ਉਹ ਹੁੰਦੀ ਹੋਈ ਨਜ਼ਰ ਆ ਰਹੀ। ਪਰ ਕਿਸਾਨਾਂ ਦਾ ਕਹਿਣਾ ਹੈਗਾ ਕਿ ਲਿਫਟਿੰਗ ਦੇ ਵਿੱਚ ਤੇਜ਼ੀ ਆਉਣੀ ਚਾਹੀਦੀ ਹੈਗੀ ਹੈ, ਕਿਉਂਕਿ ਮੌਸਮ ਦਾ ਪਤਾ ਨਹੀਂ ਲੱਗਦਾ ਹੈਗਾ। ਤਾਂ ਇਸ ਕਰਕੇ ਲਿਫਟਿੰਗ ਦੀ ਵਿੱਚ ਤੇਜ਼ੀ ਆਊਗੀ ਤਾਂ ਜਲਦੀ ਮੰਡੀ ਜਿਹੜੀ ਹੈ ਉਹ ਖਾਲੀ ਹੋ ਜੂਗੀ, ਹੋਰ ਕਿਸਾਨ ਵੀ ਆਪਣੀ ਫਸਲ ਲੈ ਕੇ ਜਿਹੜਾ ਉਹ ਆ ਸਕਦੇ ਹੈਗੇ ਆ। ਤਾਂ ਭਰਾਈ ਵੀ ਜਿਹੜੀ ਹੈ ਉਹ ਲਗਾਤਾਰ ਨਾਲ ਕੀਤੀ ਜਾ ਰਹੀ ਹੈਗੀ ਹੈ। ਜਾਂ ਫਿਰੋਜ਼ਪੁਰ ਦੇ ਵਿੱਚ ਰਾਤ ਨੂੰ ਵੀ ਬਰਸਾਤ ਹੋਈ, ਜਿਹਦੇ ਕਰਕੇ ਜਿਹੜੀ ਕਿਸਾਨਾਂ ਦੀ ਚਿੰਤਾ ਜਿਹੜੀ ਹੈ ਉਹ ਵੱਧ ਜਾਂਦੀ ਹੈਗੀ ਹੈ। ਸਾਡੇ ਨਾਲ ਇੱਥੇ ਕਿਸਾਨ ਵੀ ਮੌਜੂਦ ਹੈਗੇ ਆ, ਗੱਲਬਾਤ ਕਰਦੇ ਹੈਗੇ ਆ। ਸਰਦਾਰ ਜੀ, ਜਦੋਂ ਮੌਸਮ ਖਰਾਬ ਹੋ ਜਾਂਦਾ ਕਿੰਨੀ ਕੁ ਕਿਸਾਨ ਵਾਸਤੇ ਚਿੰਤਾ ਵੱਧ ਜਾਂਦੀ ਹੈ? ਰਾਤ ਨੂੰ ਵੀ ਬਰਸਾਤ ਹੋਈ ਸੀ।
ਜਦੋਂ ਬਰਸਾਤ ਹੁੰਦੀ ਜੀ, ਕਿਸਾਨ ਨੂੰ ਤਾਂ ਫਿਰ ਰਾਤ ਨੂੰ ਸੌਣ ਨੀਂਦ ਨਹੀਂ ਆਉਂਦੀ, ਇੰਨੀ ਮੁਸ਼ਕਲ ਆਉਂਦੀ ਕਿ ਉਹਨੇ ਪੁੱਤਰਾਂ ਵਾਂਗ ਆਪਣੀ ਫਸਲ ਨੂੰ ਸੰਭਾਲ ਕੇ ਛੇ ਮਹੀਨੇ ਤੋਂ ਤਿਆਰ ਕਰਦਾ। ਜਦੋਂ ਉਹਨੂੰ ਬਾਰਿਸ਼ ਦਾ ਟਾਈਮ ਆਉਂਦਾ ਤਾਂ ਫਿਰ ਉਹ ਰਾਤ ਨੂੰ ਸੌਂਦਾ ਨਹੀਂ, ਚਿੰਤਾ ਦੇ ਵਿੱਚ ਇੰਨਾ ਡੁੱਬ ਜਾਂਦਾ ਕਿ ਉਸਨੂੰ ਦੋ ਟਾਈਮ ਦੀ ਰੋਟੀ ਖਾਣੀ ਮੁਸ਼ਕਲ ਹੈ।
ਹਾਂ, ਤਾਂ ਇਸ ਵੇਲੇ ਮੰਡੀ ਦੇ ਕੀ ਹਾਲਾਤ ਹੈਗੇ ਆ? ਤੁਸੀਂ ਫਸਲ ਕਦੋਂ ਲੈ ਕੇ ਆਏ? ਬੋਲੀ ਹੋ ਗਈ ਹੈ, ਭਰਾਈ ਹੋ ਗਈ?
ਮੰਡੀ ਦਾ ਸਿਸਟਮ ਤਕਰੀਬਨ ਨੜਿੰਨਵੇਂ ਪਰਸੈਂਟ ਸਹੀ ਚੱਲ ਰਿਹਾ, ਇੱਕ ਪਰਸੈਂਟ ਹੈ ਉਹ ਕੋਈ ਇੰਨਾ ਜ਼ਿਆਦਾ ਨਹੀਂ, ਨੜਿੰਨਵੇਂ ਪਰਸੈਂਟ ਉਹ ਸਹੀ ਚੱਲ
ਹਾਂ, ਠੀਕ ਹੈ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ ਰਹੀ ਹੈਗੀ ਹੈ?
ਨਹੀਂ, ਨੋ
ਪਰ ਮੌਸਮ ਦੀ ਚਿੰਤਾ ਹੈ।
ਮੌਸਮ ਦੇ ਚਿੰਤਾ।
ਹਾਂ, ਤਾਂ ਬਿਲਕੁਲ ਅਨੂ, ਦੇਖਿਆ ਜਾਵੇ ਤਾਂ ਕਿਸਾਨ ਦਾ ਵੀ ਇਹੀ ਕਹਿਣਾ ਕਿ ਮੌਸਮ ਦੀ ਚਿੰਤਾ ਜਿਹੜੀ ਹੈ ਉਹ ਬਣੀ ਹੋਈ ਹੈ। ਜੀ ਬਿਲਕੁਲ।
ਜੀ ਬਿਲਕੁਲ, ਤਾਂ ਮੌਸਮ ਜਿਹੜਾ ਹੈ ਉਹ ਕਿਤੇ ਨਾ ਕਿਤੇ ਕਰਵਟ ਲੈ ਰਿਹਾ ਹੈ, ਤਾਂ ਉਸ ਦੇ ਕਰਕੇ ਨੁਕਸਾਨ ਜਿਹੜਾ ਹੋ ਰਿਹਾ।
ਇਹ ਲਿਫਟਿੰਗ ਦੀ ਥੋੜ੍ਹੀ।
ਸਨੀ, ਤੁਸੀਂ ਗੱਲਬਾਤ ਜਾਰੀ ਰੱਖ ਸਕਦੇ ਹੋ। ਲੁਧਿਆਣਾ ਤੋਂ ਸਾਡੇ ਨਾਲ ਸਾਡੇ ਸਹਿਯੋਗੀ ਰਾਜਵਿੰਦਰ ਵੀ ਬਣੇ ਹੋਏ ਨੇ। ਰਾਜਵਿੰਦਰ, ਲੁਧਿਆਣਾ ਦੇ ਵਿੱਚ ਇਸ ਵੇਲੇ ਕੀ ਹਾਲਾਤ ਨੇ?
ਉਹਨਾਂ ਨੂੰ ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਨੇ ਦੱਸਿਆ ਕਿ ਮੰਡੀਆਂ ਦੇ ਵਿੱਚ ਜਿਹੜੀ ਹੈ ਕਣਕ ਪਹੁੰਚ।
ਪਹੁੰਚ ਰਹੀ ਹੈ ਲਗਾਤਾਰ। ਕਣਕ ਦੇ ਜਿਹੜੇ ਨੇ ਅੰਬਾਰ ਤੁਸੀਂ ਦੇਖ ਸਕਦੇ ਹੋ, ਤੁਸੀਂ ਜਿਹੜੀ ਆ ਭਰਵਾਈ ਵੀ ਹੋ ਰਹੀ ਹੈ, ਮੰਡੀਆਂ ਦੇ ਵਿੱਚ ਕਣਕ ਦੀ ਜਿਹੜੀ ਆ ਖਰੀਦਦਾਰੀ ਵੀ ਲਗਾਤਾਰ ਕੀਤੀ ਜਾ ਰਹੀ ਹੈ। ਅਸੀਂ ਕਹਿ ਸਕਦੇ ਹਾਂ ਕਿ ਕਿਸਾਨ ਆਪਣੀ ਕਣਕ ਜਾਂ ਜਿਣਸ ਲੈ ਕੇ ਪਹੁੰਚਦੇ ਨੇ, ਆਪਣੀ ਮਿਹਨਤ ਨੂੰ ਜਦੋਂ ਲੈ ਕੇ ਪਹੁੰਚਦੇ ਨੇ ਤਾਂ ਉਹਨਾਂ ਦੀ ਜਿਹੜੀ ਆ ਜਦੋਂ ਕਣਕ ਸੁੱਕੀ ਹੁੰਦੀ ਆ ਤਾਂ ਦੇਖ ਕੇ ਜਿਹੜਾ ਨਾਲ ਦੀ ਨਾਲ ਖਰੀਦਦਾਰੀ ਹੋ ਜਾਂਦੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਲਿਫਟਿੰਗ ਦੀ ਜ਼ਰੂਰ ਜਿਹੜੀ ਆ ਸਮੱਸਿਆ ਆ ਰਹੀ ਹੈ ਕਿ ਲਿਫਟਿੰਗ ਨੂੰ ਲੈ ਕੇ ਜ਼ਰੂਰ ਜਿਹੜੇ ਨੇ ਕਿਸਾਨ ਪਰੇਸ਼ਾਨ ਨੇ, ਕਿਉਂਕਿ ਇਹ ਜਿਹੜਾ ਮੌਸਮ ਵਿਭਾਗ ਵੱਲੋਂ ਵੀ ਚੇਤਾਵਨੀ ਦਿੱਤੀ ਗਈ ਆ। ਪਹਿਲਾਂ ਵੀ ਇੱਕ ਵਾਰ ਜਿਹੜੀ ਆ ਬਰਸਾਤ ਹੋਈ ਸੀ, ਜਿਸ ਦੇ ਚੱਲਦਿਆਂ ਕਿਸਾਨਾਂ ਨੂੰ ਵੱਡਾ ਨੁਕਸਾਨ ਜਿਹੜਾ ਝੱਲਣਾ ਪਿਆ ਸੀ, ਕਈ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਵਿਸ ਗਈਆਂ ਸੀ। ਅੱਜ ਜਿਹੜੇ ਕਿਸਾਨ ਨੇ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਹਾਂ। ਬੇਸ਼ੱਕ ਜਿਹੜੀ ਆ ਕਣਕ ਭਰਵਾਈ ਗਈ, ਭਰ ਲਈ ਗਈ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਣਾ ਕੀ ਕਹਿਣਾ ਕਿਸਾਨ ਵੀਰ ਦਾ। ਸਰ, ਕਦੋਂ ਕਣਕ ਲੈ ਕੇ ਪਹੁੰਚੇ ਸੀ? ਤੁਹਾਡੀ ਕਣਕ ਜਿਹੜੀ ਹੈ ਖਰੀਦ ਹੋ ਚੁੱਕੀ ਆ?
ਹਾਂ ਜੀ, ਕਣਕ ਅੱਜ ਸਵੇਰੇ ਲਿਆ ਸੀ ਸੱਤ ਕੁ ਵਜੇ, ਸਾਢੇ ਸੱਤ ਵਜੇ ਲਿਆ ਸੀ ਜੀ, ਹੁਣ ਭਰੀ ਗਈ, ਹੋ ਗਈ ਖਰੀਦ ਭਰ ਗਈ।
ਸਰ, ਜਿਸ ਤਰ੍ਹਾਂ ਕਿ ਮੌਸਮ ਜਿਹੜਾ ਥੋੜਾ ਖਰਾਬ ਚੱਲ ਰਿਹਾ ਵਾ, ਲੱਗਦਾ ਕਿ ਜੇਕਰ ਬਰਸਾਤ ਆਉਂਦੀ ਹੈ, ਜਿਸ ਤਰ੍ਹਾਂ ਲਿਫਟਿੰਗ ਨਹੀਂ ਹੋ ਰਹੀ, ਕਣਕ ਪਈ ਹੈ, ਦਿੱਕਤ ਪਰੇਸ਼ਾਨੀ ਆ ਸਕਦੀ ਹੈ?
ਫਿਰ ਦਿੱਕਤ ਆਉਂਦੀ ਹੈ।
ਹਾਂਜੀ, ਫਿਰ ਦਿੱਕਤ ਹੋਊਗੀ।
ਹਾਂ, ਜੇ ਬਰਸਾਤ ਹੋਵੇ ਫਿਰ ਦਿੱਕਤ। ਹਾਂ, ਬਰਸਾਤ ਬਾਹਰ ਫਿਰ ਦਿੱਕਤ ਹੋ ਜਾਂਦੀ ਨਾ ਫਿਰ ਅੰਦਰ। ਹੁਣ ਬਰਸਾਤ ਦਾ ਮੌਸਮ ਜਿਹੜਾ ਹੈ, ਇਸ ਹੁੰਦੀ ਉੱਦਾਂ ਕੋਈ ਨਹੀਂ, ਉੱਦਾਂ ਠੀਕ ਹੈ।
ਜੀ ਜਿਸ ਤਰ੍ਹਾਂ ਸਾਰੇ ਪਾਸੇ ਕਣਕ ਪਈ ਹੈ ਅੰਦਰ, ਜੇਕਰ ਕਣਕ ਚੱਕੀ ਜਾਊਗੀ, ਜੇ ਹੋਰ ਕਿਸਾਨ ਕਣਕ ਲੈ ਕੇ ਆਉਂਦੇ, ਜਿਸ ਤਰ੍ਹਾਂ ਹੁਣ ਬਾਹਰ ਉਧਰ ਵੀ ਪਾਸੇ ਪਏ ਨੇ, ਢੇਰ ਲੱਗੇ ਹੋਏ ਨੇ, ਵੱਡੀ ਸਮੱਸਿਆ ਬਣ ਸਕਦੀ ਹੈ
ਆ ਜੇ ਬਾਰਿਸ਼ ਪਏ ਫਿਰ ਬਣ ਸਕਦੀ ਹੈ, ਉਹ ਉੱਦਾਂ ਕੋਈ ਨਹੀਂ।
ਫਿਰ। ਜੀ ਬਿਲਕੁਲ, ਕਿਤੇ ਨਾ ਕਿਤੇ ਕਿਸਾਨ ਵੀਰ ਕਹਿੰਦੇ ਨੇ ਕਿ ਜੇਕਰ ਬਰਸਾਤ ਪੈਂਦੀ ਤਾਂ ਵੱਡੀ ਸਮੱਸਿਆ ਜਿਹੜੀ ਆ ਬਣ ਸਕਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਲੁਧਿਆਣਾ ਦੀ ਜਿਹੜੀ ਸਭ ਤੋਂ ਵੱਡੀ ਦਾਣਾ ਮੰਡੀ ਹੈ, ਜਿਹੜੀ ਦਾਣਾ ਮੰਡੀ ਦੇ ਵਿੱਚ ਜਿਹੜੀ ਮੰਡੀ ਬਣੀ ਹੋਈ ਆ, ਉਸ ਤੇ ਜਿਹੜੀ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਣਕ ਜਿਹੜੀ ਆ ਲਗਾਤਾਰ ਉਸ ਦੀ ਜਿਹੜੀ ਭਰਪਾਈ ਹੋ ਰਹੀ ਹੈ। ਅਸੀਂ ਕਹਿ ਸਕਦੇ ਹਾਂ ਕਿ ਕਣਕ ਦੀ ਖਰੀਦਦਾਰੀ ਜਿਹੜੀ ਹੈ ਸਹੀ ਚੱਲ ਰਹੀ ਹੈ। ਕਿਸਾਨ ਕਹਿੰਦੇ ਕਿ ਅਸੀਂ ਸਵੇਰੇ ਲੈ ਕੇ ਆਉਂਦੇ ਹਾਂ ਤਾਂ ਸ਼ਾਮ ਨੂੰ ਜਿਹੜੀ ਖਰੀਦਦਾਰੀ ਹੋ ਜਾਂਦੀ ਆ, ਪਰ ਜੇਕਰ ਲਿਫਟਿੰਗ ਨਹੀਂ ਆਉਂਦੀ ਕਿਤੇ ਨਾ ਕਿਤੇ ਸਮੱਸਿਆ ਜਿਹੜੀ ਆ ਬਣ ਸਕਦੀ ਹੈ, ਕਿਉਂਕਿ ਅੱਜ ਫੇਰ ਮੌਸਮ ਜਿਹੜੀ ਆ ਬੱਦਲਬਾਈ ਬਣੀ ਹੋਈ ਆ। ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਕਿਸਾਨਾਂ ਦੀ ਜਿਹੜੀ ਜ਼ਰੂਰ ਚਿੰਤਾ ਜਿਹੜੀ ਆ ਵੱਧਦੀ ਹੋਊਗੀ, ਕਿਉਂਕਿ ਕਿਸਾਨ ਵੀਰਾਂ ਦਾ ਕਹਿਣਾ ਕਿ ਉਹਨਾਂ ਦੀ ਜਿਹੜੀ ਕਣਕ ਹੈ ਖਰੀਦੀ ਜਾ ਚੁੱਕੀ ਹੈ, ਪਰ ਜੇਕਰ ਬਰਸਾਤ ਹੁੰਦੀ ਹੈ, ਕਿਉਂਕਿ ਕਣਕ ਜਿਹੜੀ ਹੈ ਸ਼ੈੱਡ ਦੇ ਥੱਲੇ ਉਨੀ ਕੀ ਕਣਕ ਆ ਸਕਦੀ ਜਿੰਨੀ ਜਗ੍ਹਾ ਹੈ। ਜੇਕਰ ਭਰਪਾਈ ਨਹੀਂ ਹੁੰਦੀ, ਕਣਕਾਂ ਨਹੀਂ ਚੱਕੀਆਂ ਜਾਂਦੀਆਂ, ਲਿਫਟਿੰਗ ਨਹੀਂ ਹੁੰਦੀ, ਤਾਂ ਕਿਤੇ ਨਾ ਕਿਤੇ ਸਮੱਸਿਆ ਹੋ ਸਕਦੀ, ਕਿਉਂਕਿ ਬਾਹਰ ਕਾਫੀ ਜ਼ਿਆਦਾ ਜਿਹੜੀ ਕਣਕ ਪਈ ਹੋਈ ਨਜ਼ਰ ਆ ਰਹੀ ਹੈ। ਇਸ ਨੂੰ ਲੈ ਕੇ ਜ਼ਰੂਰ ਕਿਸਾਨ ਵੀਰ ਜਿਹੜੇ ਨੇ ਸਵਾਲ ਚੁੱਕਦੇ ਨਜ਼ਰ ਆਉਂਦੇ ਨੇ, ਜ਼ਰੂਰ ਜਿਹੜੀ ਅਪੀਲ ਕਰ ਰਹੇ ਨੇ ਪ੍ਰਸ਼ਾਸਨ ਨੂੰ ਕਿ ਜੇਕਰ ਲਿਫਟਿੰਗ ਕੀਤੀ ਜਾਵੇ ਸਮੇਂ ਸਿਰ ਤਾਂ ਉਹਨਾਂ ਨੂੰ ਜਿਹੜਾ ਜ਼ਰੂਰ ਸੌਖ ਹੋਵੇਗੀ। ਜੀ ਅਨੂ।
ਬਿਲਕੁਲ ਰਾਜਵਿੰਦਰ, ਜਿਸ ਤਰੀਕੇ ਦੇ ਨਾਲ ਮੀਂਹ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਮੌਸਮ ਕਿ ਹੁਣ ਵੀ ਉਸੇ ਤਰੀਕੇ ਦਾ ਹੈ, ਮੀਂਹ ਜਿਹੜਾ ਹੈ ਪੈਣ ਵਾਲੇ ਅਸਾਰ ਬਣੇ ਹੋਏ ਨੇ।
ਜੀ ਬਿਲਕੁਲ ਅਨੂ, ਕਿਤੇ ਨਾ ਕਿਤੇ ਮੌਸਮ ਵਿਗਿਆਨੀਆਂ ਵੱਲੋਂ ਪਹਿਲੇ ਇਸ ਗੱਲ ਨੂੰ ਲੈ ਕੇ ਜਿਹੜੀ ਚੇਤਾਵਨੀ ਦੇ ਦਿੱਤੀ ਗਈ ਸੀ। ਪਿਛਲੀ ਵਾਰ ਵੀ ਜਿਹੜੀ ਆ ਮੌਸਮ ਵਿਗਿਆਨੀਆਂ ਵੱਲੋਂ ਜਿਹੜੀ ਆ ਸੰਭਾਵਨਾ ਜਤਾਈ ਗਈ ਸੀ ਕਿ ਇੱਕੀ ਬਾਈ ਤਰੀਕ ਨੂੰ ਜਿਹੜੀ ਆ ਬਰਸਾਤ ਹੋ ਸਕਦੀ ਹੈ, ਤੇ ਬਰਸਾਤ ਹੋਈ ਸੀ, ਜਿਸ ਤੇ ਅਸੀਂ ਦੇਖਿਆ ਕਿ ਕਈ ਜਗ੍ਹਾ ਦੇ ਉੱਪਰ ਵੱਡੀ ਗਿਣਤੀ ਵਿੱਚ ਜਿਹੜੀ ਗੜੇਮਾਰੀ ਵੀ ਦੇਖਣ ਨੂੰ ਮਿਲੀ ਸੀ, ਜਿਸ ਦੇ ਨਾਲ ਵੱਡਾ ਨੁਕਸਾਨ ਕਿਸਾਨਾਂ ਨੂੰ ਹੋਇਆ ਸੀ। ਜਿਹੜੇ ਕਿਸਾਨ ਮੰਡੀ ਦੇ ਵਿੱਚ ਕਣਕ ਲੈ ਕੇ ਪਹੁੰਚੇ ਸਨ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਦਿੱਕਤਾਂ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਕਰਨਾ ਪਿਆ ਸੀ। ਪਰ ਮੌਸਮ ਵਿਭਾਗ ਵੱਲੋਂ ਮੁੜ ਤੋਂ ਜਿਹੜੀ ਇੱਕ ਚੇਤਾਵਨੀ ਦਿੱਤੀ ਗਈ ਹੈ, ਕਿਹਾ ਗਿਆ ਕਿ ਛੱਬੀ ਤੋਂ ਅਠਾਈ ਤਰੀਕ ਤੱਕ ਜਿਹੜੀ ਬਰਸਾਤ ਹੋ ਸਕਦੀ ਹੈ, ਕਿਤੇ ਨਾ ਕਿਤੇ ਤੇਜ਼ ਹਵਾਵਾਂ ਜਾਂ ਫਿਰ ਗੜੇਮਾਰੀ ਦੇ ਨਾਲ ਜਿਹੜਾ ਵਾ ਉਸ ਨੁਕਸਾਨ ਝੱਲਣਾ ਪੈ ਸਕਦਾ। ਬੇਸ਼ੱਕ ਇਹ ਗੱਲ ਕਹੀ ਗਈ ਹੈ ਕਿ Punjab ਦੇ ਵਿੱਚ ਕਈ ਕਿਸੇ ਕਿਸੇ ਜਗ੍ਹਾ ਦੇ ਉੱਪਰ ਜਿਹੜੇ ਅਜਿਹੇ ਹਾਲਾਤ ਬਣ ਸਕਦੇ ਨੇ, ਹਰ ਜਗ੍ਹਾ ਦੇ ਉੱਪਰ ਉਹਨਾਂ ਨੇ ਇਹ ਬੇਸ਼ੱਕ ਨਹੀਂ ਕਿਹਾ ਕਿ ਜਿਹੜੀ ਹੈ ਬਰਸਾਤ ਹੋਵੇਗੀ, ਪਰ ਕਿਤੇ ਨਾ ਕਿਤੇ ਜੇਕਰ ਬਰਸਾਤ ਹੁੰਦੀ ਹੈ ਤਾਂ ਵੱਡੀ ਸਮੱਸਿਆ ਜਿਹੜੀ ਹੈ ਕਿਸਾਨਾਂ ਨੂੰ ਬਣ ਸਕਦੀ ਹੈ, ਕਿਉਂਕਿ ਲਿਫਟਿੰਗ ਨਾ ਹੋਣ ਦੇ ਚੱਲਦਿਆਂ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਜਿਹੜੇ ਕਣਕਾਂ ਦੇ ਅੰਬਾਰ ਲੱਗੇ ਹੋਏ ਨੇ ਉਸ ਦੇ ਵਿੱਚ ਜਿਹੜੀ ਹੈ ਵੱਡੀ ਪਰੇਸ਼ਾਨੀ ਆ ਸਕਦੀ ਹੈ, ਕਣਕਾਂ ਜਿਹੜੀਆਂ ਨੇ ਗਿੱਲੀਆਂ ਹੋ ਸਕਦੀਆਂ ਨੇ, ਬੇਸ਼ੱਕ ਜਿਹੜਾ ਬੋਰੀਆਂ ਦੇ ਵਿੱਚ ਮਾਲ ਭਰਿਆ ਗਿਆ ਹੈ। ਜੀ ਅਨੂ।
ਬਿਲਕੁਲ, ਸਾਡੇ ਨਾਲ ਸਾਡੇ ਸਹਿਯੋਗੀ ਲਗਾਤਾਰ ਜੁੜੇ ਹੋਏ ਨੇ ਸਨੀ ਚੋਪੜਾ ਵੀ।
ਫਿਰੋਜ਼ਪੁਰ ਤੋਂ। ਸਨੀ, ਜੇਕਰ ਜ਼ਿਕਰ ਕੀਤਾ ਜਾਵੇ ਤਾਂ ਪ੍ਰਸ਼ਾਸਨ ਨੇ ਇਸ ਵੇਲੇ ਮੀਂਹ ਦੇ ਲਈ ਕੀ ਪ੍ਰਬੰਧ ਕੀਤੇ ਨੇ? ਕਿਉਂਕਿ ਕਈ ਥਾਵਾਂ ਦੇ ਉੱਤੇ ਖੁੱਲ੍ਹੇ ਬਾਰ ਦੇ ਵਿੱਚ ਤੁਹਾਡੇ ਪਿੱਛੇ ਵੀ ਅਸੀਂ ਦੇਖ ਪਾ ਰਹੇ ਹਾਂ ਕਣਕ ਜਿਹੜੀ ਉਹ ਪਈ ਹੋਈ ਹੈ। ਜੇ ਮੀਂਹ ਪੈਂਦਾ ਤਾਂ ਵੱਡਾ ਨੁਕਸਾਨ ਹੋਣ ਦੀ ਆਸ਼ੰਕਾ ਜਿਹੜੀ ਲਗਾਤਾਰ ਬਣੀ ਹੋਈ ਹੈ। ਪ੍ਰਸ਼ਾਸਨ ਦੇ ਵੱਲੋਂ ਕੀ ਪ੍ਰਬੰਧ ਨੇ?
ਮੌਸਮ ਖਰਾਬ ਜਿਹੜਾ ਉਹ ਨਜ਼ਰ ਆ ਰਿਹਾ ਹੈਗਾ, ਹਵਾਵਾਂ ਵੀ ਜਿਹੜੀਆਂ ਨੇ ਚੱਲਦੀਆਂ ਨੇ, ਰਾਤ ਨੂੰ ਵੀ ਬਰਸਾਤ ਹੋਈ ਹੈ ਤਾਂ ਖੁੱਲੇ ਅਸਮਾਨ ਦੇ ਥੱਲੇ ਹੀ ਜ਼ਿਆਦਾਤਰ ਤਾਂ ਖੁੱਲੇ ਅਸਮਾਨ ਦੇ ਥੱਲੇ ਫਸਲ ਪਈ ਹੋਈ ਹੈ। ਤਾਂ ਉਹ ਵੀ ਤਸਵੀਰ ਦਿਖਾ ਰਹੇ ਹੈਗੇ ਆ ਕਿ ਖੁੱਲੇ ਅਸਮਾਨ ਦੇ ਥੱਲੇ ਜਿਹੜੀ ਫਸਲ ਪਈ ਹੋਈ ਹੈ, ਜਿੱਦਾਂ ਇੱਥੇ ਪਾਣੀ ਜਿਹੜਾ ਉਹ ਪਿਆ ਹੋਇਆ। ਤੇ ਇਸ ਦੇ ਲਈ ਜਿਹੜਾ ਪ੍ਰਬੰਧ ਹੈ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਤਰਪਾਲਾਂ ਜਿਹੜੀਆਂ ਦਿੱਤੀਆਂ ਹੋਈਆਂ ਕਿ ਜੇ ਬਰਸਾਤ ਹੁੰਦੀ ਹੈ ਤਾਂ ਤਰਪਾਲਾਂ ਜਿਹੜੀਆਂ ਨੇ ਉਹ ਇਸ ਦੇ ਉੱਪਰ ਪਾਈਆਂ ਜਾਂਦੀਆਂ ਹੈਗੀਆਂ, ਟੱਪੀਆਂ ਜਾਂਦੀਆਂ ਹੈਗੀਆਂ। ਪਰ ਜੇ ਜ਼ਿਆਦਾ ਤੇਜ਼ ਜੇ ਗੜੇਮਾਰੀ ਹੁੰਦੀ ਹੈ ਜਾਂ ਤੇਜ਼ ਬਰਸਾਤ ਹੁੰਦੀ ਹੈ ਤਾਂ ਫਿਰ ਨੁਕਸਾਨ ਜਿਹੜਾ ਉਹ ਹੋ ਸਕਦਾ ਹੈਗਾ। ਤਾਂ ਇਸੇ ਕਰਕੇ ਜਿਹੜੀ ਹੈ ਦਵਾ ਦਵ ਜਿਹੜੀ ਹੈ ਭਰਾਈ ਸ਼ੁਰੂ ਕਰ ਦਿੱਤੀ ਹੈ ਔਰ ਲਿਫਟਿੰਗ ਹੋ ਰਹੀ ਹੈ। ਤਾਂ ਇਸ ਦੇ ਵਿੱਚ ਹੀ ਜਿਹੜਾ ਕਿਸਾਨਾਂ ਦਾ ਕਹਿਣਾ ਹੈਗਾ ਕਿ ਲਿਫਟਿੰਗ ਦੇ ਵਿੱਚ ਤੇਜ਼ੀ ਲਿਆਂਦੀ ਜਾਵੇ ਤਾਂ ਕਿ ਇਸ ਥਾਂ ਨੂੰ ਖਾਲੀ ਕੀਤਾ ਜਾਵੇ, ਤਾਂ ਹੋਰ ਕਿਸਾਨ ਜੇਕਰ ਮੰਡੀ ਦੇ ਵਿੱਚ ਆਉਂਦੇ ਹੈਗੇ ਆ ਤਾਂ ਮੰਡੀ ਦੇ ਵਿੱਚ ਉਹ ਆਪਣੀ ਫਸਲ ਲੈ ਕੇ ਇੱਥੇ ਪਹੁੰਚਣ, ਉਹਨਾਂ ਦੀ ਜਿਹੜੀ ਫਸਲ ਦੀ ਬੋਲੀ ਆ ਉਹ ਜਲਦੀ ਹੋ ਜੇ, ਭਰਾਈ ਹੋ ਜੇ, ਲਿਫਟਿੰਗ ਦੇ ਵਿੱਚ ਤੇਜ਼ੀ ਹੋਊਗੀ ਤੇ ਮੰਡੀ ਜਲਦੀ ਖਾਲੀ ਹੋਊਗੀ, ਤਾਂ ਕਿਸਾਨ ਵੀ ਜਿਹੜਾ ਫ੍ਰੀ ਹੋ ਕੇ ਆਪਣੇ ਘਰੇ ਜਾਊਗਾ। ਜੀ ਅਨੂ।
ਬਿਲਕੁਲ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਦੇਖ ਪਾ ਰਹੇ ਹਾਂ ਤਸਵੀਰਾਂ ਦੇ ਵਿੱਚ ਤੁਸੀਂ ਦਿਖਾਇਆ ਕਿ ਪਾਣੀ ਜਿਹੜਾ ਹੈ ਉਹ ਪਹਿਲਾਂ ਹੀ ਖੜਾ ਹੋਇਆ, ਮੀਂਹ ਵੀ ਪਿਆ ਸੀਗਾ, ਤਾਂ ਕਿੰਨਾ ਕੁ ਨੁਕਸਾਨ ਇਸ ਦੇ ਕਰਕੇ ਹੁਣ ਤੱਕ ਹੋ ਚੁੱਕਿਆ ਇੱਥੇ?
ਅਹ ਬਿਲਕੁਲ ਅਨੂ, ਹਲੇ ਜ਼ਿਆਦਾਤਰ ਨੁਕਸਾਨ ਜਿਹੜਾ ਉਹ ਨਹੀਂ ਹੋਇਆ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਜਿਹੜੀ ਰਾਤ ਦੇ ਸਮੇਂ ਜਿਹੜੀ ਹੈ ਬਾਰਿਸ਼ ਹੋਈ ਹੈ, ਇਸ ਵੇਲੇ ਸਵੇਰੇ ਸਵੇਰ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰੀਏ ਤਾਂ ਨਹੀਂ ਹੋਈ, ਜਿਹਦੇ ਕਰਕੇ ਮੌਸਮ ਦੇ ਵਿੱਚ ਧੁੱਪ ਹੋਣ ਦੇ ਕਰਕੇ ਜਿਹੜਾ ਪਾਣੀ ਹੈ ਉਹ ਸੁੱਕ ਜਾਂਦਾ ਔਰ ਮੰਡੀ ਦੇ ਵਿੱਚੋਂ ਪਾਣੀ ਨਾਲੋਂ ਨਾਲ ਜਿਹੜਾ ਉਹ ਕੱਢ ਲਿੱਤਾ ਜਾਂਦਾ, ਜਿਹਦੇ ਕਰਕੇ ਅਹ ਹਲੇ ਤੱਕ ਫਸਲਾਂ ਦਾ ਨੁਕਸਾਨ ਜਿਹੜਾ ਉਹ ਨਹੀਂ ਹੋਇਆ। ਹਾਲਾਂਕਿ ਲੇਬਰ ਨੂੰ ਦਿੱਕਤ ਜਿਹੜੀ ਹੈ ਉਹ ਵੱਧ ਜਾਂਦੀ ਹੈਗੀ ਹੈ, ਕਿਉਂਕਿ ਜਦੋਂ ਅਹ ਅਨਾਜ ਗਿੱਲਾ ਹੋ ਜਾਂਦਾ ਫਿਰ ਉਹਨੂੰ ਧੁੱਪੇ ਸੁੱਕਣੇ ਜਿਹੜਾ ਸੁਕਾਇਆ ਜਾਂਦਾ ਹੈਗਾ, ਤਾਂ ਪੱਖਾ ਲਗਾਇਆ ਜਾਂਦਾ ਹੈਗਾ ਤਾਂ ਕਿ ਫਸਲ ਨੂੰ ਸੁਕਾਇਆ ਜਾਵੇ। ਜਿਸ ਤਰ੍ਹਾਂ ਹੁਣ ਇਹ ਫਸਲ ਜਿਹੜੀ ਇੱਥੇ ਪਈ ਹੋਈ ਹੈ ਤਾਂ ਇਸ ਨੂੰ ਧੁੱਪ ਜਿਹੜੀ ਹੈ ਉਹ ਲਗਾਈ ਜਾ ਰਹੀ ਹੈਗੀ ਹੈ, ਤਾਂ ਲੇਬਰ ਦੀ ਜਿਹੜੀ ਸਮੱਸਿਆ ਹੈ ਲੇਬਰ ਨੂੰ ਵੱਧ ਜਾਂਦੀ ਹੈਗੀ ਹੈ, ਉਹਨਾਂ ਦਾ ਕੰਮ ਜਿਹੜਾ ਉਹ ਵੱਧ ਜਾਂਦਾ ਹੈਗਾ, ਕਿਉਂਕਿ ਜਦੋਂ ਇਹ ਸੁੱਕਦਾ ਫੇਰ ਹੀ ਜਿਹੜਾ ਇਹਨੂੰ ਬੋਰੀਆਂ ਦੇ ਵਿੱਚ ਪਾਉਂਦੇ ਹੈਗੇ ਆ, ਫਿਰ ਉਹਨੂੰ ਤੋਲਦੇ ਹੈਗੇ ਆ, ਤਾਂ ਫਿਰ ਇਸ ਦੀ ਜਿਹੜੀ ਹੈ ਲਿਫਟਿੰਗ ਹੁੰਦੀ ਹੈ, ਤਾਂ ਕਿਤੇ ਨਾ ਕਿਤੇ ਜਿਹੜੀ ਹੈ ਲੇਬਰ ਦੀ ਦਿੱਕਤ ਜਿਹੜੀ ਹੈ ਉਦੋਂ ਵੱਧ ਜਾਂਦੀ ਹੈਗੀ ਹੈ। ਤਾਂ ਜੇਕਰ ਗੜੇਮਾਰੀ ਹੁੰਦੀ ਹੈ ਜਾਂ ਤੇਜ਼ ਬਾਰਿਸ਼ ਹੁੰਦੀ ਹੈ ਤਾਂ ਕਿਸਾਨਾਂ ਦੇ ਵਾਸਤੇ ਬੜੀ ਵੱਡੀ ਚਿੰਤਾ ਬਣਦੀ, ਕਿਉਂਕਿ ਹੱਲੇ ਵੀ ਕਈ ਥਾਵਾਂ ਦੇ ਉੱਪਰ ਫਸਲ ਦੀ ਕਟਾਈ ਜਿਹੜੀ ਹੈ ਉਹ ਚੱਲ ਰਹੀ ਹੈਗੀ ਹੈ, ਤਾਂ ਹੱਲੇ ਵੀ ਕਈ ਕਿਸਾਨਾਂ ਨੇ ਜਿਹੜਾ ਮੰਡੀ ਦੇ ਵਿੱਚ ਆਪਣੀ ਫਸਲ ਲੈ ਕੇ ਆਉਣਾ ਹੈਗਾ। ਜੀ ਅਨੂ।
ਸਾਡੇ ਨਾਲ ਸਾਡੇ ਸਹਿਯੋਗੀ ਰਾਜਵਿੰਦਰ ਵੀ ਲਗਾਤਾਰ ਬਣੇ ਹੋਏ ਨੇ। ਰਾਜਵਿੰਦਰ, ਇੱਥੇ ਜੇ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਦੇ ਵੱਲੋਂ ਦੀ ਕਿਸ ਤਰੀਕੇ ਦੇ ਪ੍ਰਬੰਧ ਨੇ? ਕਿਉਂਕਿ ਤਰਪਾਲਾਂ ਦਾ ਜ਼ਿਕਰ ਕੀਤਾ ਜਾ ਰਿਹਾ, ਉਹ ਕਾਫੀ ਗਿਣਤੀ ਦੇ ਵਿੱਚ ਚਾਹੀਦੀ ਹੁੰਦੀ ਹੈ ਜਦੋਂ ਮੀਂਹ ਪੈਂਦਾ, ਤਾਂ ਕੀ ਕੁਝ ਪ੍ਰਬੰਧ ਪ੍ਰਸ਼ਾਸਨ ਨੇ ਲੁਧਿਆਣਾ ਦੇ ਵਿੱਚ ਕੀਤੇ ਨੇ ਮੰਡੀ ਦੇ ਵਿੱਚ?
ਜੀ ਬਿਲਕੁਲ ਅਨੂ, ਕਿਤੇ ਨਾ ਕਿਤੇ ਲੁਧਿਆਣਾ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਹਦਾਇਤਾਂ ਜਿਹੜੀਆਂ ਜਾਰੀ ਕਰ ਦਿੱਤੀਆਂ ਗਈਆਂ ਸੀ। ਕਿਤੇ ਨਾ ਕਿਤੇ ਛੱਬੀ ਮੰਡੀਆਂ ਦੀ ਜਿਹੜੀ ਆ ਵਿਵਸਥਾ ਕੀਤੀ ਗਈ। ਅਸੀਂ ਕਹਿ ਸਕਦੇ ਹਾਂ ਕਿ ਸੱਤ ਲੱਖ ਗਿਆਰਾਂ ਹਜ਼ਾਰ ਮੈਟ੍ਰਿਕ ਟਨ ਜਿਹੜੀ ਕਣਕ ਆਉਣ ਦੀ ਜਿਹੜੀ ਗੱਲ ਕਹੀ ਗਈ ਸੀ, ਕਿਹਾ ਗਿਆ ਸੀ ਕਿ ਸੱਤ ਲੱਖ ਗਿਆਰਾਂ ਹਜ਼ਾਰ ਮੈਟ੍ਰਿਕ ਟਨ ਕਣਕ ਜਿਹੜੀ ਹੈ ਮੰਡੀਆਂ ਦੇ ਵਿੱਚ ਆ ਸਕਦੀ ਹੈ। ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਜਿਹੜੀਆਂ ਨੇ ਸਖਤ ਹਦਾਇਤਾਂ ਕੀਤੀਆਂ ਗਈਆਂ ਸੀ ਕਿ ਕਿਸਾਨਾਂ ਨੂੰ ਜਿਹੜੀ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਜਦੋਂ ਕਿਸਾਨ ਪਹੁੰਚਣ ਤਾਂ ਉਹਨਾਂ ਦੀ ਜਿਹੜੀ ਕਣਕ ਜੇਕਰ ਸੁੱਕੀ ਹੁੰਦੀ ਹੈ ਤਾਂ ਨਾਲ ਦੀ ਨਾਲ ਉਸਦੀ ਜਿਹੜੀ ਆ ਖਰੀਦ ਹੋਣੀ ਚਾਹੀਦੀ ਹੈ, ਉਸਦੀ ਜਿਹੜੀ ਲਿਫਟਿੰਗ ਹੋਣੀ ਚਾਹੀਦੀ ਹੈ। ਅਸੀਂ ਕਹਿ ਸਕਦੇ ਹਾਂ ਕਿ ਕਿਸਾਨਾਂ ਨੂੰ ਜਿਹੜੀਆਂ ਨੇ ਸਹੂਲਤਾਂ ਦੇਣ ਵਾਸਤੇ ਜ਼ਰੂਰ ਪ੍ਰਸ਼ਾਸਨ ਵੱਲੋਂ ਜਿਹੜੀਆਂ ਹਦਾਇਤਾਂ ਕੀਤੀਆਂ ਗਈਆਂ ਸੀ। ਪਰ ਅਸੀਂ ਕਹਿ ਸਕਦੇ ਹਾਂ ਕਿ ਇੱਥੇ ਜਿਹੜੀ ਆ ਲਿਫਟਿੰਗ ਨੂੰ ਲੈ ਕੇ ਜ਼ਰੂਰ ਥੋੜੀ ਜਿਹੀ ਸਮੱਸਿਆ ਜਿਹੜੀ ਨਜ਼ਰ ਆ ਰਹੀ ਹੈ, ਜਾਂ ਅਸੀਂ ਕਹਿ ਸਕਦੇ ਹਾਂ ਕਿ ਕਣਕਾਂ ਦੇ ਜਿਹੜੇ ਅੰਬਾਰ ਨੇ ਉਹ ਨਜ਼ਰ ਆ ਰਹੇ ਨੇ। ਪਰ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਮੈਂ ਤਰਪਾਲਾਂ ਦੀ ਗੱਲ ਕਰੀਏ ਜਾਂ ਹੋਰ ਵਿਵਸਥਾ ਦੀ ਗੱਲ ਕਰੀਏ, ਉਹ ਵਿਵਸਥਾ ਜਿਹੜੀ ਹੈ ਇਸ ਵਾਰ ਫਿਲਹਾਲ ਜਿਹੜੀ ਆ ਪੂਰੀ ਨਜ਼ਰ ਆਉਂਦੀ ਹੈ, ਕਿਉਂਕਿ ਲੁਧਿਆਣਾ ਇਸ ਤੇ ਜਿਹੜੀਆਂ ਮੰਡੀਆਂ ਦੇ ਵਿੱਚ ਕਣਕ ਜ਼ਰੂਰ ਕੁਝ ਲੇਟ ਆਉਣੀ ਸ਼ੁਰੂ ਹੁੰਦੀ ਹੈ। ਪਰ ਅਸੀਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਜਿਹੜੇ ਨੇ ਕਿਸਾਨ ਵੀਰ ਆਪਣੀ ਜਿਹੜੀ ਆ ਜਿਣਸ, ਆਪਣੀ ਫਸਲ ਲੈ ਕੇ ਮੰਡੀਆਂ ਦੇ ਵਿੱਚ ਪਹੁੰਚਣਗੇ। ਹੋ ਸਕਦਾ ਕਿ ਜੇਕਰ ਅਜਿਹੇ ਹਾਲਾਤ ਬਣਦੇ ਨੇ ਜਾਂ ਲਿਫਟਿੰਗ ਨਹੀਂ ਹੁੰਦੀ ਤਾਂ ਜ਼ਰੂਰ ਦਿੱਕਤ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਿਸਾਨ ਵੀਰਾਂ ਨੂੰ ਕਰਨਾ ਪੈ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਬੋਰੀਆਂ ਭਰੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ, ਵੱਡੀ ਗਿਣਤੀ ਵਿੱਚ ਅੰਬਾਰ ਲੱਗੇ ਹੋਏ ਹੋਏ ਨੇ। ਅਸੀਂ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਨੂੰ ਜ਼ਰੂਰ ਕਿਸਾਨ ਵੀਰਾਂ ਨੇ ਵੀ ਕਿਹਾ ਕਿ ਜੇਕਰ ਬਰਸਾਤ ਆਉਂਦੀ ਹੈ ਤਾਂ ਉਹਨਾਂ ਨੂੰ ਕੁਝ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ ਹੈ, ਤੇ ਜ਼ਰੂਰ ਜਿਹੜਾ ਉਹਨਾਂ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਜੇਕਰ ਲਿਫਟਿੰਗ ਸਮੇਂ ਸਿਰ ਹੋ ਸਕੇ ਤਾਂ ਫਿਰ ਹੋਰ ਕਿਸਾਨ ਜਿਹੜੇ ਵੀ ਆਉਣਗੇ ਤਾਂ ਉਹਨਾਂ ਨੂੰ ਸ਼ੈੱਡ ਦੇ ਥੱਲੇ ਜਿਹੜੀ ਹੈ ਜਗ੍ਹਾ ਮਿਲ ਸਕੇਗੀ, ਅਦਰਵਾਈਜ਼ ਕਿਸਾਨਾਂ ਨੂੰ ਜਿਹੜੀ ਹੈ ਬਾਹਰ ਆਪਣੀ ਜਿਣਸ ਰੱਖਣੀ ਪਵੇਗੀ, ਇਹਨਾਂ ਦੇ ਉੱਪਰ ਜਿਹੜੀਆਂ ਤਰਪਾਲਾਂ ਪਾਉਣੀਆਂ ਪੈਣਗੀਆਂ। ਇਸ ਦੇ ਨਾਲ ਵੀ ਜਿਹੜੀ ਹੈ ਕਣਕ ਕਿਤੇ ਨਾ ਕਿਤੇ ਸਿੱਲੀ ਹੋਣ ਦਾ ਜਿਹੜਾ ਖਤਰਾ ਬਣਿਆ ਰਹਿੰਦਾ ਹੈ। ਜੀ ਅਨੂ।
ਬਿਲਕੁਲ ਜ਼ਾਹਰ ਤੌਰ ਦੇ ਉੱਤੇ ਅਸੀਂ ਦੇਖ ਪਾ ਰਹੇ ਹਾਂ, ਪਰ ਜਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਕਣਕ ਜਿਹੜੀ ਆ ਉਹ ਨਜ਼ਰ ਆ ਰਹੀ ਹੈ ਰਾਜਵਿੰਦਰ, ਤਾਂ ਕੀ ਜੇ ਮੀਂਹ ਮੌਕੇ ਦੇ ਉੱਤੇ ਪੈਂਦਾ ਤਾਂ ਉਸ ਨੂੰ ਰੱਖਣ ਦੇ ਲਈ ਜਗ੍ਹਾ ਹੈਗੀ ਹੈ? ਕਿਉਂਕਿ ਸ਼ੈੱਡ ਦੇ ਥੱਲੇ ਅਸੀਂ ਦੇਖ ਪਾ ਰਹੇ ਹਾਂ ਜਗ੍ਹਾ ਬਿਲਕੁਲ ਵੀ ਨਹੀਂ ਹੈਗੀ।
ਜੀ ਬਿਲਕੁਲ ਅਨੂ, ਉਹੀ ਅਸੀਂ ਗੱਲ ਕਰ ਰਹੇ ਸੀ ਕਿ ਸ਼ੈੱਡ ਦੇ ਥੱਲੇ ਜਿਹੜੀ ਜਗ੍ਹਾ ਨਹੀਂ ਹੈ, ਜੇਕਰ ਲਿਫਟਿੰਗ ਨਹੀਂ ਹੁੰਦੀ ਤਾਂ ਵੱਡੀ ਸਮੱਸਿਆ ਆਵੇਗੀ। ਇਹਨਾਂ ਬੋਰੀਆਂ ਨੂੰ ਬਾਹਰ ਹੀ ਢੱਕਿਆ ਜਾਵੇਗਾ। ਇਹ ਸਿਰਫ ਤੇ ਸਿਰਫ ਇੱਕ ਹਿੱਸਾ ਜਿਹੜਾ ਤੁਹਾਨੂੰ ਦਿਖਾ ਰਿਹਾ ਮੰਡੀ ਦਾ, ਜੇਕਰ ਦੂਸਰਾ ਹਿੱਸਾ ਦਿਖਾਈਏ ਤਾਂ ਇਸ ਤੋਂ ਵੀ ਜ਼ਿਆਦਾ ਜਿਹੜੇ ਨੇ ਅਸੀਂ ਕਹਾਂਗੇ ਕਿ ਭਰੀ ਹੋਈ ਹੈ ਮੰਡੀ। ਕਿਤੇ ਨਾ ਕਿਤੇ ਵੱਡੀ ਗਿਣਤੀ ਵਿੱਚ ਜਿਹੜੇ ਕਿਸਾਨ ਨੇ ਕਣਕ ਲੈ ਕੇ ਪਹੁੰਚੇ ਹੋਏ ਨੇ, ਹੋਰ ਸ਼ੈੱਡ ਤੋਂ ਬਾਹਰ ਜਿਹੜੀ ਕਣਕ ਪਈ ਹੈ, ਕਿਤੇ ਨਾ ਕਿਤੇ ਵੱਡੀ ਸਮੱਸਿਆ ਆਉਂਦੀ ਹੈ। ਪਰ ਜੇਕਰ ਅਸੀਂ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਸਾਨ ਵੀਰ ਵੀ ਜਿਹੜੀ ਆਪਣੀ ਫਸਲ ਨੂੰ ਲੈ ਕੇ ਜਿਹੜਾ ਕੁਝ ਹੀ ਦਿਨਾਂ ਦੇ ਵਿੱਚ ਪਹੁੰਚ ਸਕਦੇ ਨੇ। ਬੇਸ਼ੱਕ ਪ੍ਰਸ਼ਾਸਨ ਵੱਲੋਂ ਇਸ ਗੱਲ ਨੂੰ ਲੈ ਕੇ ਜਿਹੜਾ ਸੁਰੱਖਿਅਤ ਕਰਨ ਦੀ ਗੱਲ ਕਹੀ ਗਈ ਹੈ ਕਿ ਜਿਹੜੇ ਕਿਸਾਨ ਲੈ ਕੇ ਆਉਣਗੇ ਜਾਂ ਉਹਨਾਂ ਦੀ ਕਣਕ ਜਿਹੜੀ ਆ ਸਮੇਂ ਸਿਰ ਚੱਕੀ ਜਾਵੇਗੀ, ਪਰ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਵੱਡੀ ਸਮੱਸਿਆ ਬਣ ਜਾਵੇਗੀ, ਕਿਉਂਕਿ ਲੁਧਿਆਣਾ ਦੇ ਵਿੱਚ ਜਿਹੜੀ ਆ ਹੁਣ ਕਟਾਈ ਜਿਹੜੀ ਆ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਕਿਸਾਨ ਵੀਰ ਜਿਹੜੇ ਨੇ ਆਪਣੀ ਫਸਲ ਲੈ ਕੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਅਸੀਂ ਪਿਛਲੀ ਵਾਰ ਵੀ ਦੇਖਿਆ ਸੀ ਕਿ ਜਦੋਂ ਬਰਸਾਤਾਂ ਆਈਆਂ ਤਾਂ ਕਿਸਾਨਾਂ ਦੀ ਕਣਕ ਜਿਹੜੀ ਹੈ ਪਾਣੀ ਦੇ ਵਿੱਚ ਭਰੀ ਪਈ ਸੀ ਤੇ ਕਣਕ ਦੇ ਵਿੱਚੋਂ ਹੰਝੂਆਂ ਨਾਲ ਕਿਸਾਨ ਜਿਹੜੇ ਨੇ ਕੱਢ ਰਹੇ ਸੀ। ਅਸੀਂ ਕਹਿ ਸਕਦੇ ਬੁੱਕ ਬੁੱਕਾਂ ਦੇ ਨਾਲ ਕਣਕ ਕੱਢੀ ਜਾ ਰਹੀ ਸੀ, ਪਰ ਜੇਕਰ ਅਜਿਹੇ ਹਾਲਾਤ ਨਾ ਬਣਨ ਤਾਂ ਜੋ ਇਸ ਦੀ ਜਿਹੜੀ ਹੈ ਲਿਫਟਿੰਗ ਹੈ ਸਮੇਂ ਸਿਰ ਕੀਤੀ ਜਾ ਸਕੇ। ਜੀ ਅਨੂ।
ਹਾਂ ਬਿਲਕੁਲ ਰਾਜਵਿੰਦਰ, ਜੇ ਕਿਸਾਨ ਇੱਥੇ ਮੌਜੂਦ ਨੇ ਜਾਂ ਫਿਰ ਇੱਥੇ ਜਿਸ ਤਰੀਕੇ ਨਾਲ ਆੜ੍ਹਤੀਆਂ ਦੀ ਗੱਲ ਕੀਤੀ ਜਾਵੇ, ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਕਿ ਕਿਸ ਤਰੀਕੇ ਦੀ ਤਿਆਰੀ ਉਹਨਾਂ ਨੇ ਕੀਤੀ ਹੋਈ ਹੈ।
ਉਹਨਾਂ ਨੂੰ ਕਿਤੇ ਨਾ ਕਿਤੇ ਜੇਕਰ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸਰ, ਤੁਸੀਂ ਸਰਕਾਰੀ ਅਧਿਕਾਰੀ ਹੋ ਜੀ?
ਜੀ ਬਿਲਕੁਲ, ਸਰਕਾਰੀ ਅਧਿਕਾਰੀ ਤਾਂ ਹਜੇ ਨਹੀਂ। ਲਿਫਟਿੰਗ ਨੂੰ ਕੀ ਕਿਹਾ ਗਿਆ ਜੀ? ਲਿਫਟਿੰਗ ਕਦੋਂ ਤੱਕ ਹੋ ਜੂਗੀ? ਕਹਿੰਦੇ ਲਿਫਟਿੰਗ ਨੂੰ ਲੈ ਕੇ ਗੱਲਬਾਤ ਹੋਈ ਹੈ ਕੋਈ?
ਲਿਫਟਿੰਗ ਹੁਣ ਇਹਨੇ ਅੰਗਰੇਜ਼ੀ ਸਾਨੂੰ ਯਾਰ ਕਿਹੜੀ ਕਾਹਦੀ ਬਾਹਰ ਹੀ ਪੁੱਛਦੀ।
ਹਾਂਜੀ, ਲਿਫਟਿੰਗ ਨਹੀਂ ਹੋਈ।
ਲਿਫਟਿੰਗ ਦਾ ਬਾਹਰ ਮੈਨੂੰ ਨਹੀਂ ਪਤਾ ਕੀ ਹੁੰਦੀ ਅੰਗਰੇਜ਼ੀ ਤਾਂ ਹੀ ਪੜ੍ਹੇ ਬੰਦੇ ਕੋ ਨਹੀਂ।
ਕਦੋਂ ਚੱਕਣਗੇ ਕਣਕ, ਕਦੋਂ ਚੱਕਣਗੇ?
ਇਹ ਹੁਣ ਨਹੀਂ ਪਤਾ ਤੋਲੀ ਤੇ ਗਈ ਉਹ ਚੱਕਣ ਦਾ ਪਤਾ ਚੱਕੀ ਨੀ ਭੈਣ ਵੇਲਾ ਤੇਰੇ ਸਾਹਮਣੇ ਪਈ ਏ।
ਢੇਰ ਲੱਗੇ ਪਏ ਨੇ ਜਿੱਦਾਂ ਜੇਕਰ ਹੋਰ ਕਿਸਾਨ ਆਉਂਦੇ ਤਾਂ।
ਐ ਹੁਣ ਜੇ ਬਾਹਰ ਪਏ ਤੇ ਆਪੇ ਖਰਾਬ ਹੀ ਏ, ਚੱਕੀ ਜਾਏ ਚੰਗੀ ਗੱਲ ਏ ਕਿ ਨਹੀਂ?
ਜੀ ਬਿਲਕੁਲ, ਕਿਤੇ ਨਾ ਕਿਤੇ
ਚੱਕੀ ਜਾਏ ਚੰਗੀ ਗੱਲ ਹੀ ਏ ਬਾਹਰ ਬਾਹਰ।
ਉੱਥੇ ਜਾਓ, ਉੱਥੇ ਜਾਓ।
ਹਾਂ, ਉਸ ਮੌਸਮ ਹੈ ਨਾ ਜਿਹੜਾ ਬਾਹਰ ਚੱਕੀ ਜੇ।
ਜੀ ਬਿਲਕੁਲ, ਕਿਤੇ ਨਾ ਕਿਤੇ ਕਹਿੰਦੇ ਨੇ ਕਿ ਮੌਸਮ, ਤੁਹਾਨੂੰ ਤਸਵੀਰਾਂ ਜ਼ਰੂਰ ਅਨੂੰ ਇੱਕ ਵਾਰੀ ਕਹਿਣਾ ਦੂਸਰੇ ਸਾਈਡ ਦੀਆਂ ਵੀ ਦਿਖਾਵਾਂਗੇ ਜ਼ਰੂਰ। ਅਸੀਂ ਸ਼ੈੱਡ ਦੇ ਥੱਲੇ ਆ ਫਿਲਹਾਲ, ਸ਼ੈੱਡ ਦੇ ਥੱਲੇ ਵੀ ਜਿਹੜੀ ਕਣਕ ਹੈ ਉਹ ਜਗ੍ਹਾ ਲਗਾਤਾਰ ਜਿਹੜੀ ਭਰੀ ਹੋਈ ਹੈ। ਅਸੀਂ ਕਹਿ ਸਕਦੇ ਹਾਂ ਕਿ ਕਣਕ ਜਿਹੜੀ ਹੈ ਉਸ ਨੂੰ ਰੱਖਣ ਦੀ ਜਿਹੜੀ ਜਗ੍ਹਾ ਨਹੀਂ ਹੈ, ਪਰ ਜਿਹੜੀ ਬਾਹਰ ਵੀ ਪਈ ਹੈ ਕਣਕ, ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਜਿਹੜੀ ਹੈ ਕਣਕ ਸ਼ੈੱਡ ਤੋਂ ਬਾਹਰ ਵੀ ਪਈ ਹੈ, ਜਿਸ ਨੂੰ ਲੈ ਕੇ ਅਸੀਂ ਕਹਿ ਸਕਦੇ ਹਾਂ ਕਿ ਜੇਕਰ ਲਿਫਟਿੰਗ ਨਹੀਂ ਹੁੰਦੀ ਤਾਂ ਸਮੱਸਿਆ ਜਿਹੜੀ ਬਣ ਸਕਦੀ ਹੈ। ਕਿਸਾਨ ਵੀ ਨੇ ਸਾਡੇ ਨਾਲ। ਸਰ, ਕੀ ਨਾਮ ਆ, ਕਿਹੜੇ ਪਿੰਡ ਤੋਂ ਆਏ ਹੋ ਜੀ?
ਪਿੰਡ ਕਾਸਾਬਾਦ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਣਕ ਦੀ ਜਿਹੜੀ ਆ ਲਗਾਤਾਰ ਜਿਹੜੀ ਆ ਖਰੀਦਦਾਰੀ ਹੋ ਰਹੀ ਆ, ਪਰ ਲਿਫਟਿੰਗ ਜਿਹੜੀ ਆ ਕਿਸ ਤਰ੍ਹਾਂ ਹੋ ਰਹੀ ਹੈ? ਲਿਫਟਿੰਗ ਹੋ ਰਹੀ ਹੈ? ਹਾਂਜੀ ਹਾਂਜੀ, ਬਹੁਤ ਘੱਟ ਹੈ।
ਨਹੀਂ, ਬਹੁਤ ਘੱਟ ਆ, ਬਹੁਤ ਘੱਟ ਆ, ਬਹੁਤ ਘੱਟ ਆ।
ਤੁਹਾਡੀ ਕਣਕ ਕਦੋਂ ਖਰੀਦੀ ਗਈ ਸੀ?
ਅੱਜ ਹੀ ਆਏ, ਅੱਜ ਹੀ ਭਰ ਭਰੀ ਗਈ ਮੇਰੀ ਤਾਂ ਭਰੀ ਗਈ।
ਭਰੀ ਗਈ। ਤੇ ਲਿਫਟਿੰਗ ਦੀ ਕੀ ਕਹਿੰਦੇ, ਕਦੋਂ ਚੱਕੀ ਜਾਊਗੀ?
ਇਹ ਨਹੀਂ ਹੁਣ ਪਤਾ, ਇਹ ਆੜ੍ਹਤੀਆਂ ਨੂੰ, ਇਹ ਆੜ੍ਹਤੀਆਂ ਨੂੰ ਪਤਾ ਜਾਂ ਲੈਫਟ ਵਾਲਿਆਂ ਨੂੰ ਪਤਾ, ਠੇਕੇਦਾਰਾਂ ਨੂੰ।
ਹਾਂਜੀ, ਕੋਈ ਕੋਈ ਗੱਲਬਾਤ ਨਹੀਂ ਹੋਈ?
ਕੋਈ ਗੱਲਬਾਤ ਨਹੀਂ, ਸਾਡਾ ਮਤਲਬ ਹੀ ਨਹੀਂ ਚੱਕਣ ਨਾ ਚੱਕਣ, ਸਾਡਾ ਤਾਂ ਭਰਾਈ ਚੱਕਰ ਮਤਲਬ ਆ ਵੀ ਸਾਡਾ ਮਾਲ ਸਾਫ਼ ਹੋ ਕੇ ਭਰਿਆ ਗਿਆ, ਮਿਹਨਤ ਕਰਾਈ, ਬਾਕੀ ਲੈ ਜੀ ਬਸ।
ਹਾਂਜੀ ਹਾਂ, ਹੁਣ ਤੁਸੀਂ ਚਲੇ ਜਾਣਾ ਜੀ, ਪੈਸੇ ਮਿਲ ਗਏ,
ਹੈਂ, ਪੈਸੇ ਆਉਣੇ ਆਉਣੇ, ਪੈਸੇ ਸਾਡੇ ਤੱਕ ਖਾਤੇ 'ਚ ਆਉਣੇ ਆ, ਉਹ ਕੰਮ ਖਤਮ ਕਰਤਾ ਇਹਨਾਂ ਨੇ,
ਬਸ ਹੁਣ ਚਲੇ ਜਾਣਾ ਵਾ, ਚੱਕਣ ਚਾਹੇ ਨਾ ਚੱਕਣ।
ਤਾਂ ਉਹ ਇਹਨਾਂ ਦੀ ਆ ਹੁਣ।
ਜੀ ਬਿਲਕੁਲ, ਕਿਸਾਨ ਕਹਿੰਦੇ ਨੇ ਕਿ ਉਹਨਾਂ ਕਨੀਓ ਜਿਹੜੀ ਕਣਕ ਉਹਨਾਂ ਕੋਲੋਂ ਉਹਨਾਂ ਨੇ ਆਪਣੀ ਕਣਕ ਜਿਹੜੀ ਹੈ ਦੇ ਦਿੱਤੀ ਹੈ, ਹੁਣ ਚੱਕਣ ਜਾਂ ਨਾ ਚੱਕਣ ਆੜ੍ਹਤੀਆਂ ਨੂੰ ਜਿਹੜੀ ਕਣਕ ਦੇ ਦਿੱਤੀ ਗਈ ਹੈ।
ਜੀ
ਅਸੀਂ ਕਹਿ ਸਕਦੇ ਹਾਂ ਕਿ ਵੱਡੀ ਗਿਣਤੀ ਵਿੱਚ ਜਿਹੜੀ ਹੈ ਕਣਕ ਜਿਹੜੀ ਬਾਹਰ ਪਈ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਮੰਡੀ ਦੇ ਦੂਸਰੇ ਪਾਸੇ ਦੇ ਵੀ ਤੁਹਾਨੂੰ ਹਾਲਾਤ ਦਿਖਾ ਦਿੰਦੇ।
ਬਿਲਕੁਲ, ਜ਼ਾਹਰ ਤੌਰ ਦੇ ਉੱਤੇ ਕਣਕ ਜਿਹੜੀ ਹੈ ਉਹ ਬਾਹਰ ਪਈ ਹੋਈ ਨਜ਼ਰ ਆ ਰਹੀ ਹੈ ਔਰ ਜੇਕਰ ਮੀਂਹ ਪੈਂਦਾ ਤਾਂ ਨੁਕਸਾਨ ਵੀ ਜਿਹੜਾ ਹੈ ਉਹ ਕਾਫੀ ਹੋ ਸਕਦਾ ਹੈ। ਰਾਜਵਿੰਦਰ, ਧੰਨਵਾਦ ਫਿਲਹਾਲ ਸਾਰੀ ਜਾਣਕਾਰੀ ਦੇ ਲਈ। ਸਨੀ ਚੋਪੜਾ ਵੀ ਜੁੜੇ ਸੀ ਸਾਡੇ ਨਾਲ ਫਿਰੋਜ਼ਪੁਰ ਤੋਂ, ਉਹਨਾਂ ਦਾ ਵੀ ਧੰਨਵਾਦ ਹੈ, ਜਾਣਕਾਰੀ ਉਹਨਾਂ ਨੇ ਸਾਡੇ ਤੱਕ ਪਹੁੰਚਾਈ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਮੰਡੀਆਂ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਤਾਂ ਲਿਫਟਿੰਗ ਦਾ ਹੀ ਜ਼ਿਕਰ ਜਿਹੜਾ ਕੀਤਾ ਜਾ ਰਿਹਾ ਹੈ ਕਿ ਥੋੜੀ ਹੋਰ ਤੇਜ਼ ਜਿਹੜੀ ਹੈ ਲਿਫਟਿੰਗ ਹੋਵੇ ਤਾਂ ਕਿਸਾਨਾਂ ਨੂੰ ਫਾਇਦਾ ਹੋ ਸਕਦਾ ਹੈ।